ਆਓ ਸ਼ਾਬਾਸ਼ੀ ਦਈਏ ਹੜ੍ਹਾਂ ਦੇ ਗੁੰਮਨਾਮ ਹੀਰੋਆਂ ਨੂੰ। ਲੀਡਰਾਂ ਤੇ ਕਲਾਕਾਰਾਂ ਨੂੰ ਬਥੇਰੀ ਸ਼ਾਬਾਸ਼ੀ ਦਿੱਤੀ ਤੇ ਬਥੇਰੀਆਂ ਪੋਸਟਾਂ ਸ਼ੇਅਰ ਕਰਤੀਆਂ, ਪਰ ਮੈਂ ਅੱਜ ਉਹਨਾਂ ਗੁੰਮਨਾਮ ਹੀਰੋਆਂ ਦਾ ਤੁਹਾਡੇ ਨਾਲ ਨਾਂ ਸਾਂਝਾ ਕਰੂੰਗਾ ਤੇ ਤੁਸੀਂ ਉਹਨਾਂ ਦੀਆਂ ਤਸਵੀਰਾਂ ਸਾਂਝੀਆਂ ਕਰਨੀਆਂ ਨੇ। ਤੇ ਹੋਰ ਵੀ ਜਿਹੜੇ ਵੀ ਤੁਸੀਂ ਇਹਨਾਂ ਹੜ੍ਹਾਂ ਦੇ ਵਿੱਚ ਗੁੰਮਨਾਮ ਜਿਹੜੇ ਹੀਰੋ ਨੇ, ਜਿਨ੍ਹਾਂ ਨੇ ਅਸਲ ਦੇ ਵਿੱਚ ਗਰਾਊਂਡ ਲੈਵਲ ਤੇ ਆਪਦੀ ਜਾਨ ਹੂਲ ਕੇ ਕੰਮ ਕੀਤਾ, ਉਹਨਾਂ ਦੇ ਕੀਤੇ ਕੰਮ ਦੀਆਂ ਤਸਵੀਰਾਂ ਤੇ ਉਹਨਾਂ ਦੇ ਨਾਮ ਕਮੈਂਟ ਬਾਕਸ ਦੇ ਵਿੱਚ ਸਾਂਝੇ ਜ਼ਰੂਰ ਕਰਿਓ ਯਾਰ। ਵੈਸੇ ਤਾਂ ਦਾਨ ਤੇ ਸੇਵਾ ਅਸੀਂ ਆਪਦੀ ਅੰਦਰੂਨੀ ਸੰਤੁਸ਼ਟੀ ਵਾਸਤੇ ਕਰਦੇ ਆ, ਜਿਹੜੀ ਅਸਲ ਸੇਵਾ ਤੇ ਦਾਨ ਹੁੰਦਾ, ਪਰ ਲੀਡਰ ਤੇ ਕਲਾਕਾਰਾਂ ਦੀ ਮਜਬੂਰੀ ਆ ਇਹਦਾ ਦਿਖਾਵਾ ਕਰਨਾ, ਕਿਉਂਕਿ ਕਿਤੇ ਨਾ ਕਿਤੇ ਥੋੜਾ ਬਹੁਤਾ ਉਹਨਾਂ ਦਾ ਕੀ ਹੈ ਨਿੱਜ ਵੀ ਇਹਦੇ 'ਚ ਕੀ ਆ ਆਪਦਾ ਸ਼ਾਮਲ ਹੁੰਦਾ। ਤੇ ਇਹਨਾਂ ਲੋਕਾਂ ਦੇ ਘਰ ਵੀ ਤੁਸੀਂ ਭਰੇ ਨੇ ਤੇ ਤੁਹਾਡੇ 'ਚ ਦੁਬਾਰੇ ਆਉਣ ਯੋਗ ਵੀ ਇਹ ਤਾਂ ਹੀ ਨੇ ਜੇ ਅੱਜ ਤੁਹਾਡੇ ਨਾਲ ਖੜਨਗੇ, ਕਿਉਂਕਿ ਸੋਸ਼ਲ ਮੀਡੀਆ ਤੇ ਅੱਜ ਉਹਨਾਂ ਦਾ ਜਲੂਸ ਕੱਢਿਆ ਜਾ ਰਿਹਾ ਜਿਹੜੇ ਅੱਜ ਹੜ੍ਹਾਂ ਦੇ ਵਿੱਚ ਕੀ ਆ ਆ ਕੇ ਨਹੀਂ ਖੜੇ। ਇਸੇ ਕਰਕੇ ਕਹਿਣਾ ਵਾ ਇਹਨਾਂ ਦੀ ਮਜਬੂਰੀ ਆ ਤਸਵੀਰਾਂ ਸਾਂਝੀਆਂ ਕਰਨੀਆਂ, ਕਿਉਂਕਿ ਕੱਲ ਨੂੰ ਫੇਰ ਅਗਲਿਆਂ ਨੇ ਤੁਹਾਡੇ ਵਿੱਚ ਆਉਣਾ ਤੇ ਤੁਹਾਡੇ ਤੋਂ ਕਿਸੇ ਨੇ ਆਪਦੇ ਹਿੱਕ ਦੇ ਜ਼ੋਰ ਤੇ ਆਪਦੀ ਕਲਾ ਦਿਖਾ ਕੇ ਤੁਹਾਡੇ ਤੋਂ ਮਾਂ ਖੱਟੀ ਖੱਟਣੀ ਆ ਤੇ ਕਿਸੇ ਨੇ ਤੁਹਾਡੇ ਨਾਲ ਠੱਗੀ ਮਾਰ ਕੇ ਖੱਟੀ ਖੱਟਣੀ ਆ। ਪਰ ਅੱਜ ਗੱਲ ਉਹਨਾਂ ਦੀ ਕਰਾਂਗੇ ਜਿਨ੍ਹਾਂ ਨੇ ਕੀ ਆ ਤੁਹਾਡੇ ਤੋਂ ਲੈਣਾ ਕੁਝ ਨਹੀਂ, ਪਰ ਯਾਰ ਆਪਣੀ ਕੀ ਆ ਜਾਨਾਂ ਦੇ ਉੱਤੇ ਖੇਡ ਕੇ ਉਹ ਬੰਦੇ ਅੱਜ ਹੜ੍ਹਾਂ ਦੇ ਵਿੱਚ ਡੁੱਬਣ ਵਾਲਿਆਂ ਦੇ ਨਾਲ ਖੜੇ ਆ। ਤੇ ਹੁਣ ਮੈਂ ਗੱਲ ਗੁੰਮਨਾਮ ਹੀਰੋਆਂ ਦੀ ਕਰਦਾ। ਸਭ ਤੋਂ ਪਹਿਲਾਂ ਤਾਂ ਗੱਲ ਕਰੂੰਗਾ ਮੈਂ ਕਪੂਰਥਲੇ ਦੇ ਸਰਦਾਰ ਪ੍ਰਿਤਪਾਲ ਸਿੰਘ ਹੰਸਪਾਲ ਦੀ, ਜਿਨ੍ਹਾਂ ਨੇ ਕੀ ਆਪਦਾ ਸਾਰਾ ਕੰਮ ਕੀ ਆ ਕੇਰਾ ਰੋਕ ਕੇ, ਜਿਹੜੇ ਕਿ ਰੇਲਵੇ ਦਾ ਕੀ ਆ ਸਮਾਨ ਤਿਆਰ ਕਰਦੇ ਆ, ਡੱਬੇ ਤਿਆਰ ਕਰਦੇ ਆ, ਉਹਨਾਂ ਨੇ ਸਾਰਾ ਕੰਮ ਆਪਣਾ ਬੰਦ ਕਰਕੇ ਪਹਿਲ ਦੇ ਆਧਾਰ ਤੇ ਪਹਿਲਾਂ ਕੋਲੋਂ ਪੈਸੇ ਲਾ ਕੇ ਕਿਸ਼ਤੀਆਂ ਤਿਆਰ ਕੀਤੀਆਂ। ਤੇ ਜਿਨ੍ਹਾਂ ਦੀ ਗੱਲ ਰਵੀਸ਼ ਕੁਮਾਰ ਵੀ ਕਰਦਾ, ਕਹਿੰਦਾ ਕਹਿੰਦਾ ਮੈਨੂੰ ਯਾਰ ਸ਼ਰਮ ਆਈ ਕਿ ਮੈਂ ਉਸ ਬੰਦੇ ਨੂੰ ਰੇਟ ਪੁੱਛ ਬੈਠਾ ਵੀ ਤੁਸੀਂ ਕਿੰਨੇ ਦੀ ਕਿਸ਼ਤੀ ਲਾਉਣੇ ਹੋ। ਤੇ ਇਹਨਾਂ ਦੀ ਹਰੇਕ ਕਿਸ਼ਤੀ ਦੇ ਉੱਤੇ ਲਿਖਿਆ ਕੀ ਆ, ਹਲੇਮੀਆਂ, ਹਮਦਰਦੀਆਂ ਤੇ ਮੁਹੱਬਤਾਂ ਦੀ ਕਿਸ਼ਤੀ। ਇਸੇ ਕਿਸ਼ਤੀ ਨੇ ਅੱਜ ਪੰਜਾਬ ਨੂੰ ਬਚਾਇਆ, ਕਿਉਂਕਿ ਜਿਨ੍ਹਾਂ ਦੇ ਮਨ 'ਚ ਹਲੀਮੀ ਸੀ, ਹਮਦਰਦੀ ਸੀ ਤੇ ਕੀ ਆ ਪਿਆਰ ਕਰਦੇ ਸੀ ਮਨੁੱਖਤਾ ਨੂੰ, ਉਹ ਬੰਦੇ ਅੱਜ ਕੀ ਆ ਉੱਥੇ ਹੜ੍ਹਾਂ ਦੇ ਵਿੱਚ ਜਾ ਕੇ ਨਾਲ ਖੜੇ ਆ। ਤੇ ਕਿਹੜੇ ਲੋਕ ਖੜੇ ਆ? ਪਹਿਲਾਂ ਮੈਂ ਗੱਲ ਕਰੂੰਗਾ ਕਪੂਰਥਲੇ ਏਰੀਏ ਦੇ ਮੰਡ ਏਰੀਏ ਦੇ ਵਿੱਚ ਬਾਊਪੁਰ ਪਿੰਡ ਦਾ ਮੁੰਡਾ ਪਰਮਜੀਤ ਸਿੰਘ ਆ, ਜਿਹਨੂੰ ਵਨ ਮੈਨ ਆਰਮੀ ਵੀ ਕਹਿੰਦੇ ਕਹਿੰਦੇ ਆ। ਤੇ ਜਿੱਦਾਂ ਦੇ ਹੜ੍ਹ ਕੀ ਆ ਸਟਾਰਟ ਹੋਏ ਆ ਪੰਦਰਾਂ ਅਗਸਤ ਤੋਂ, ਉਹ ਲੋਕਾਂ ਦੇ ਵਿੱਚ ਕੀ ਆ ਆਪਦੀ ਕਿਸ਼ਤੀ ਲੈ ਕੇ ਕੀ ਆ ਲੋਕਾਂ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ। ਕਹਿੰਦੇ ਆਰਮੀ ਵਾਲੇ ਵੀ ਪੰਜ ਵਜੇ ਤੋਂ ਬਾਅਦ ਕੀ ਆ ਕਿਸ਼ਤੀਆਂ ਬੰਦ ਕਰ ਦਿੰਦੇ ਆ, ਪਰ ਮਾਂ ਦਾ ਪੁੱਤ ਰਾਤ ਨੂੰ ਦੋ ਦੋ ਵਜੇ ਤੱਕ ਲੋਕਾਂ ਨੂੰ ਕੀ ਆ ਹੜ੍ਹਾਂ ਦੇ ਵਿੱਚੋਂ ਕੱਢਦਾ ਰਿਹਾ ਤੇ ਹੁਣ ਵੀ ਕੱਢੀ ਜਾਂਦਾ। ਤੇ ਛੇ ਪਿੰਡਾਂ ਦੇ ਲੋਕਾਂ ਨੂੰ ਇਸ ਬੰਦੇ ਨੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ। ਦੂਜੀ ਗੱਲ ਕਰੂੰਗਾ ਮੈਂ ਫਾਜ਼ਿਲਕਾ ਦੇ ਨੇੜੇ ਗੁਰਜੀਤ ਸਿੰਘ ਨਾਂ ਦਾ ਜਿਹੜਾ ਨੌਜਵਾਨ ਆ, ਕਹਿੰਦੇ ਤਿੰਨ ਕਿਸ਼ਤੀਆਂ ਲੈ ਕੇ ਆਪਦੀ ਟੀਮ ਦੇ ਨਾਲ ਪੂਰਾ ਕੀ ਆ ਸਿਰ ਤੋੜ ਕੀ ਆ ਕੋਸ਼ਿਸ਼ਾਂ ਕਰ ਰਹੇ ਆ ਲੋਕਾਂ ਨੂੰ ਵੱਧ ਤੋਂ ਵੱਧ ਕੀ ਆ ਹੜ੍ਹਾਂ ਚੋਂ ਕੱਢਣ ਦੀ। ਪੰਜ ਛੇ ਹਜ਼ਾਰ ਬੰਦੇ ਦਾ ਜਿਹੜਾ ਲੰਗਰ ਆ ਨਾ ਦਸ ਪਿੰਡਾਂ ਦੇ ਵਿੱਚ ਹਰ ਰੋਜ਼ ਪਹੁੰਚਦਾ ਕਰ ਰਹੇ ਆ। ਤੇ ਇੱਕ ਨੌਜਵਾਨ ਆ ਅਜਨਾਲਾ ਤਹਿਸੀਲ ਦੇ ਵਿੱਚ ਪੈਂਦੇ ਪਿੰਡ ਮਾਛੀ ਵਾਹਲਾ ਦਾ, ਜਿਹਦਾ ਨਾਂ ਹੈਗਾ ਨਵਦੀਪ ਸਿੰਘ, ਜਿਹੜਾ ਕਿ ਪਾਣੀ ਵਿੱਚ ਰੁੜੇ ਜਾਂਦੇ ਇੱਕ ਬਜ਼ੁਰਗ ਨੂੰ ਦੇਖ ਕੇ ਪਾਣੀ ਦੇ ਵਿੱਚ ਕੁੱਦ ਪੈਂਦਾ ਤੇ ਬੜਾ ਕੀ ਆ ਮੈਂ ਕਿ ਉਹਦੇ ਪਿੱਛੇ ਕਰਦਾ, ਤੇ ਪਿੱਛਾ ਕਰਨ ਤੋਂ ਬਾਅਦ ਅਖੀਰ ਨੂੰ ਜਦੋਂ ਕੀ ਉਸ ਬਜ਼ੁਰਗ ਦੇ ਤੱਕ ਪਹੁੰਚਦਾ ਜਿਹੜਾ ਪਾਣੀ 'ਚ ਡੁੱਬਦਾ ਜਾ ਰਿਹਾ ਸੀ, ਉਹ ਕੀ ਆ ਲਾਸ਼ ਬਣ ਚੁੱਕਿਆ ਸੀ। ਤੇ ਉਸ ਲਾਸ਼ ਨੂੰ ਮੋਢਿਆਂ ਤੇ ਚੱਕ ਕੇ ਫਿਰ ਪਾਣੀ 'ਚੋਂ ਬਾਹਰ ਕੱਢਦਾ ਤੇ ਫਿਰ ਲਗਾਤਾਰ ਉਸ ਏਰੀਏ ਦੇ ਵਿੱਚ ਕੰਮ ਕਰ ਰਿਹਾ। ਬੜੇ ਲੋਕਾਂ ਨੂੰ ਕੀ ਆ ਤਿੰਨ ਔਰਤਾਂ ਸੀ ਜਿਹੜੀਆਂ ਕਹਿੰਦੇ ਢਾਣੀ ਦੇ ਵਿੱਚ ਫਸ ਚੁੱਕੀਆਂ ਸੀ, ਜਿਨ੍ਹਾਂ ਦੇ ਬਚਣ ਦੇ ਕੋਸ਼ਿਸ਼ ਮੈਂ ਕਿ ਆਸਾਰ ਹੈ ਨਹੀਂ ਸੀ, ਉਹਨਾਂ ਔਰਤਾਂ ਨੂੰ ਵੀ ਕੀ ਹੈ ਕੱਢ ਕੇ ਲਿਆਉਂਦਾ ਆਪਦੀਆਂ ਕੋਸ਼ਿਸ਼ਾਂ ਦੇ ਨਾਲ।
ਤੇ ਇਸ ਮੁੰਡੇ ਦੇ ਪੈਰ ਵੀ ਗਲ ਚੁੱਕੇ ਆ। ਤੇ ਅਗਲਾ ਫਿਰੋਜ਼ਪੁਰ ਦੇ ਨੇੜੇ ਬਾਬੇ ਕੇ ਫਾਊਂਡੇਸ਼ਨ ਵਾਲੇ ਮੁੰਡੇ ਆ ਬੰਡਾਲਾ ਪਿੰਡ ਤੋਂ, ਜਿਹੜੇ ਕਿ ਉਸ ਏਰੀਏ ਦੇ ਸਾਰੇ ਪਿੰਡਾਂ ਦੇ ਵਿੱਚ ਕੀ ਆ ਸਿਰ ਤੋੜ ਸੇਵਾ ਕਰ ਰਹੇ ਆ। ਉਧਰੋਂ ਪਠਾਨਕੋਟ ਏਰੀਏ ਦੇ ਭਟੋਆ ਪਿੰਡ ਦੇ ਵਿੱਚ ਬਾਈ ਸਾਲ ਦਾ ਸੰਜੀਵ ਸਿੰਘ ਸਲਾਰੀਆ ਜਿਹੜਾ, ਉਹ ਵੀ ਮੁੰਡਾ ਕੀ ਆ ਸਿਰ ਤੋੜ ਮਿਹਨਤ ਕਰ ਰਿਹਾ ਤੇ ਹਰ ਰੋਜ਼ ਆਵਦੇ ਪਿੰਡਾਂ ਦੇ ਘਰਾਂ ਦੇ ਵਿੱਚੋਂ ਪੰਜਾਹ ਪੰਜਾਹ ਰੋਟੀਆਂ ਇਕੱਠੀਆਂ ਕਰਦਾ ਤੇ ਲੋਕਾਂ ਤੱਕ ਲੰਗਰ ਪਹੁੰਚਦਾ ਕਰ ਰਿਹਾ, ਜਿਨ੍ਹਾਂ ਦੇ ਚੁੱਲ੍ਹੇ ਅੱਜ ਠੰਡੇ ਹੋਏ ਪਏ ਨੇ। ਪੰਜਾਬੀ ਉਹ ਇਸ ਦੁੱਖ ਦੀ ਘੜੀ ਦੇ ਵਿੱਚ ਮੈਂ ਕਹਿੰਦਾ ਹਰਿਆਣੇ ਦੇ ਮੇਵਾਤ ਏਰੀਏ 'ਚੋਂ ਵੀ ਕਹਿੰਦੇ ਢਾਈ ਸੌ ਟਰੱਕ ਆ ਜਿਹੜੇ ਉਹ ਕੀ ਆ ਰਾਹਤ ਸਮੱਗਰੀ ਦੇ ਕੀ ਆ ਉਹਨਾਂ ਲੋਕਾਂ ਨੇ ਇਕੱਠੇ ਕਰਕੇ ਭੇਜਿਆ ਤੇ ਉੱਥੇ ਦੀਆਂ ਔਰਤਾਂ ਨੇ ਕੱਲਾ ਅਨਾਜ ਨਹੀਂ, ਮੈਂ ਕਹਿੰਦਾ ਆਪਣਾ ਗਹਿਣੇ ਤੱਕ ਕੀ ਆ ਉਹਨਾਂ ਨੇ ਡੋਨੇਟ ਕੀਤੇ ਆ, ਦਾਨ ਕੀਤੇ ਆ। ਢਾਈ ਕਿਲੋ ਚਾਂਦੀ ਤੇ ਵੀਹ ਗ੍ਰਾਮ ਦੇ ਕਰੀਬ ਕੀ ਆ ਸੋਨਾ ਇਕੱਠਾ ਹੋਇਆ ਉਸ ਏਰੀਏ ਦੇ ਵਿੱਚੋਂ ਤੇ ਅਜੇ ਵੀ ਉੱਥੇ ਰਾਹਤ ਸਮੱਗਰੀ ਜਿਹੜੀ ਕਿ ਇਕੱਠੀ ਕੀਤੀ ਜਾ ਰਹੀ ਆ। ਤੇ ਅਗਲਾ ਇੱਕ ਜ਼ਰੂਰੀ ਸੁਨੇਹਾ ਜਿਹੜਾ ਪਹੁੰਚਦਾ ਕਰਨ ਵਾਸਤੇ ਪੋਸਟ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਅਕਾਲ ਤਖਤ ਦੇ ਉੱਤੋਂ ਇੱਕ ਸੁਨੇਹਾ ਆਇਆ ਜਿਹਦੇ ਵਿੱਚ ਸਾਰੀ ਜਿਹੜੀ ਆਪਣੇ ਉੱਥੇ ਸੇਵਾ ਕੀਤੀ ਜਾ ਰਹੀ ਉਹਨੂੰ ਚੈਨਲਾਈਜ਼ ਕਰਨ ਵਾਸਤੇ, ਕਿਉਂਕਿ ਅਜੇ ਤੱਕ ਉੱਥੇ ਚੈਨਲਾਈਜ਼ ਪ੍ਰੋਪਰ ਹੋ ਨਹੀਂ ਸੀਗੀ, ਜਿਹਦੇ ਕਰਕੇ ਕੁਝ ਨੈਗੇਟਿਵਿਟੀ ਫੈਲ ਰਹੀ ਆ। ਉਹਨੂੰ ਸੈੱਟ ਕਰਨ ਵਾਸਤੇ ਅਕਾਲ ਤਖਤ ਦੇ ਉੱਤੇ ਸਾਰੀਆਂ ਜਥੇਬੰਦੀਆਂ ਨੂੰ, ਸਾਰੀਆਂ ਐਨਜੀਓਜ਼ ਨੂੰ ਤੇ ਜਿਹੜੇ ਵੀ ਭਰਾ ਸੇਵਾ ਕਰਨਾ ਲੋਚਦੇ ਆ ਉਹ ਉੱਥੇ ਸ਼ਾਮਲ ਜ਼ਰੂਰ ਹੋਣ। ਤੇਰਾਂ ਸਤੰਬਰ ਨੂੰ ਬਾਰਾਂ ਵਜੇ ਇਕੱਠ ਰੱਖਿਆ ਹੋਇਆ ਅਕਾਲ ਤਖਤ ਦੇ ਉੱਤੇ ਦਫ਼ਤਰ ਦੇ ਨੇੜੇ। ਉੱਥੇ ਵੱਧ ਤੋਂ ਵੱਧ ਭਰਾ ਜਿਹੜੇ ਕੀ ਆ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਵੀ ਸੇਵਾ ਜਿਨ੍ਹਾਂ ਨੇ ਨਿਭਾਉਣੀ ਆ, ਉਹ ਭਰਾ ਉੱਥੇ ਪਹੁੰਚਣ ਜ਼ਰੂਰ। ਦੇਖੋ, ਨੁਕਸਾਨ ਦਾ ਵੀ ਕੋਈ ਅੰਤ ਨਹੀਂ ਤੇ ਮੈਂ ਕਹਿਣਾ ਦਾਨ ਦੇਣ ਵਾਲਿਆਂ ਨੇ ਵੀ ਕੋਈ ਕੀ ਹੈ ਕਸਰ ਨਹੀਂ ਛੱਡੀ, ਪਰ ਦਾਨ ਸਹੀ ਥਾਵਾਂ ਤੇ ਪਹੁੰਚਾਉਣ ਦੇ ਲਈ ਕੋਸ਼ਿਸ਼ ਕਰਨ ਵਾਸਤੇ ਉੱਥੇ ਇਕੱਤਰਤਾ ਦਾ ਇਹ ਸੁਨੇਹਾ ਜ਼ਰੂਰ ਅੱਗੇ ਸਾਂਝਾ ਕਰ ਦਿਓ। ਜਿਹੜੇ ਭਰਾਵਾਂ ਨੇ ਵੀ ਉੱਥੇ ਜਾਣਾ, ਉਹਨਾਂ ਭਰਾਵਾਂ ਤੱਕ ਇਹ ਸੁਨੇਹਾ ਪਹੁੰਚਦਾ ਜ਼ਰੂਰ ਕਰ ਦਿਓ।